ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਤੋਂ ਬਾਅਦ ਹੁਣ ਵਾਰੀ ਹੈ ਸੁਖਬੀਰ ਸਿੰਘ ਬਾਦਲ, ਕਿਉਂਕਿ Sukhbir Singh Badal ਵੀ ਬੁਰਾ ਫਸ ਗਏ ਹੈਗੇ ਹੈ। ਦੂਜੇ ਪਾਸੇ Bikram Singh Majithia ਦੇ ਵਕੀਲ ਜਿਹੜੇ ਹੈ, ਉਹ ਇਹ ਦਾਅਵਾ ਕਰਦੇ ਨਜ਼ਰ ਆ ਰਹੇ ਹੈ ਕਿ Bikram Singh Majithia ਦੀ ਜਾਨ ਨੂੰ ਖਤਰਾ ਹੈਗਾ ਵੈ। ਆਖਰ Bikram Singh Majithia ਦੀ ਜਾਨ ਨੂੰ ਕਿਸ ਤੋਂ ਖਤਰਾ ਹੈ ਔਰ Sukhbir Singh Badal ਕਿਉਂ ਫਸ ਗਏ ਹੈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੇ ਨਾਲ ਇੱਕ ਬਹੁਤ ਵੱਡਾ ਕਾਂਡ ਹੋ ਗਿਆ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ Sukhbir Singh Badal, ਜਿਹੜਾ ਕਿ ਬਹੁਤ ਲੰਮੇ ਸਮੇਂ ਤੱਕ ਗੱਲ ਚੱਲਦੀ ਆ ਰਹੀ ਸੀ ਕਿ ਪੰਜ ਪਿਆਰਿਆਂ ਦੇ ਨਾਲ ਪੰਜ ਪਿਆਰਿਆਂ ਦੇ ਨਾਲ ਜੋ ਤਸ਼ੱਦਦ ਉਹਨਾਂ ਨੇ ਕੀਤਾ ਸੀ, ਉਹਨਾਂ ਦੀ ਹੁਣ ਸਜ਼ਾ ਮਿਲਣ ਜਾ ਰਹੀ ਹੈ। ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ। ਯਾਨੀ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਬਿੱਲ ਪਾਸ ਕਰਦਾ ਬੇਅਦਬੀਆਂ ਤੇ ਔਰ ਚੱਡੇ ਪੜਵਾਉਣ ਵਾਲਾ Sukhbir Singh Badal ਕਸੂਤਾ ਫਸ ਗਿਆ। ਪੂਰੇ ਪਰਿਵਾਰ ਦੀ, ਬਾਦਲ ਪਰਿਵਾਰ ਦੀ ਭਾਜੜ ਪੈ ਚੁੱਕੀ ਹੈ। ਤੇ Bikram Singh Majithia ਜੇਲ੍ਹ ਦੇ ਵਿੱਚ ਬੰਦ ਸੀ ਤਾਂ ਬਾਰ-ਬਾਰ ਗੱਲ ਉੱਡ ਰਹੀ ਸੀ, ਕਹਿੰਦੇ ਭਾਈ ਉਹਦੇ ਨਾਲ ਕਹਿੰਦੇ ਕੈਦੀ ਬੰਦ ਆ ਉਹਦੀ ਬੈਰਕ ਦੇ ਵਿੱਚ ਦੋ, ਉਹਨਾਂ ਦੇ ਹੀ ਵਕੀਲ ਦਾ ਬਿਆਨ ਸੀ। ਔਰ ਜਿਹੜੀ ਅੱਜ ਮੈਂ ਤੁਹਾਨੂੰ ਵੀਡੀਓ ਸੁਣਾਉਣ ਜਾ ਰਿਹਾ, Bikram Singh Majithia ਦੇ ਨਾਲ ਤਾਂ ਜੋ ਹੋਇਆ ਉਹ ਤਾਂ ਤੁਹਾਡੇ ਸਾਹਮਣੇ ਦਿਖਾਉਣਾ ਹੀ ਹੈ, ਪਰ ਜਿਹੜਾ Sukhbir Singh Badal ਅੱਜ ਪੰਜਾਬ ਦੇ ਲੋਕਾਂ ਨੂੰ ਉਕਸਾ ਰਿਹਾ ਸੀ, ਉਹੀ Sukhbir Singh Badal ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਮਿਲਣ ਜਾ ਰਹੀ ਹੈ, ਕਿਉਂਕਿ ਪੰਜ ਪਿਆਰਿਆਂ ਦੇ ਉਹਨਾਂ ਨੇ ਝੰਡੇ ਪੜਵਾ ਦਿੱਤੇ ਸੀ ਸੀਆਈਏ ਸਟਾਫ ਦੇ ਅੰਦਰ। ਉਹਨਾਂ ਦੇ ਵਿੱਚੋਂ ਇੱਕ, ਪੰਜ ਪਿਆਰਿਆਂ ਦੇ ਵਿੱਚੋਂ ਇੱਕ ਪਿਆਰਾ ਯਾਨੀ ਸਾਹਮਣੇ ਆ ਗਿਆ। ਅੱਜ ਉਹ Sukhbir Singh Badal ਬਾਰੇ ਕੀ ਕੁਛ ਉਹਨਾਂ ਨੇ ਦੱਸਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ, ਪੰਜਾਬ ਦੇ ਲੋਕ ਉਹਨੂੰ ਸਲਾਮ ਹੀ ਕਰ ਰਹੇ ਨੇ ਕਿ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਆਖੇ ਲੱਗ ਕੇ ਅੱਜ ਇਹਨਾਂ ਦੋਸ਼ੀਆਂ ਨੂੰ ਫਾਹੇ ਟੰਗ ਦਿੱਤਾ। ਯਾਨੀ Sukhbir Singh Badal ਤੇ ਵੀ ਬਹੁਤ ਵੱਡਾ ਐਕਸ਼ਨ ਹੋ ਗਿਆ। ਔਰ ਦੂਜੇ ਪਾਸੇ Bikram Singh Majithia ਨੂੰ ਲੈ ਕੇ ਉਹਨਾਂ ਦੇ ਖੁਦ ਵਕੀਲ ਦਾ ਬਿਆਨ ਸੀ, ਕਹਿੰਦਾ Bikram Singh Majithia ਦੇ ਬੈਰਕ ਦੇ ਵਿੱਚ ਦੋ ਵੱਡੇ ਕਾਤਲ ਬੰਦ ਨੇ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੋਈ ਹੈ। ਤਾਂ Bikram Singh Majithia ਦੇ ਵਕੀਲ ਨੇ ਕਿਹਾ ਸੀ, ਕਹਿੰਦਾ Bikram Singh Majithia ਨੂੰ ਮਾਰ ਵੀ ਸਕਦੇ ਨੇ। ਪਹਿਲਾਂ ਤਾਂ ਕੁੱਟਮਾਰ ਦੀ ਸ਼ੰਕਾ ਚੱਲ ਰਹੀ ਸੀ, ਪਰ ਵਕੀਲ ਦਾ ਦਾਅਵਾ ਹੁੰਦਾ, ਕਹਿੰਦਾ ਭਾਈ ਬਿਕਰਮ ਮਜੀਠੀਆ ਦੇ ਨਾਲ ਵੱਡੀ ਘਟਨਾ ਵਾਪਰ ਸਕਦੀ ਹੈ, ਯਾਨੀ ਉਹਨੂੰ ਜਾਨੋਂ ਮਾਰ ਸਕਦੇ ਨੇ, ਕਿਉਂਕਿ ਖੁਦ ਨੂੰ ਉਹਨਾਂ ਨੂੰ ਮਾਰਨ ਦਾ ਜਿਹੜਾ ਭੈ ਹੈ ਉਹ ਬਿਲਕੁਲ ਖਤਮ ਹੈ। ਇੱਕ ਨੇ ਤਿੰਨ ਬੱਚੇ ਮਾਰੇ ਹੋਏ ਨੇ, ਇੱਕ ਦੇ ਉੱਤੇ ਪੌਸਕੋ ਧਾਰਾ ਲੱਗੀ ਹੈ ਜਿਹੜੀ ਕਿ ਫਾਂਸੀ ਤੱਕ ਲੈ ਕੇ ਜਾਂਦੀ ਹੈ। ਯਾਨੀ ਦੋਵਾਂ ਨੂੰ ਮੌਤ ਦੀ ਸਜ਼ਾ, ਉਹਨਾਂ ਨੇ ਉਹਦੀ ਮੌਤ ਦੀ ਸਜ਼ਾ ਦਾ ਫਰਮਾਨ ਸੁਣਾਇਆ ਹੋਇਆ। ਤਾਂ Bikram Singh Majithia ਦੇ ਨਾਲ ਕੀ ਹੋਇਆ, ਇਹ ਵੀ ਤੁਹਾਡੇ ਨਾਲ ਪੂਰੀ ਸਾਂਝੀ ਕਰਾਂਗੇ। ਅਪਡੇਟ ਤੁਹਾਡੇ ਹੋਸ਼ ਉਡਾ ਦੇਣ ਵਾਲੀ ਹੈ। ਉਸ ਤੋਂ ਪਹਿਲਾਂ Sukhbir Singh Badal ਕਿਵੇਂ ਜਰਾ ਆਪਣੇ ਗੁਨਾਹਾਂ ਦੀ ਸਜ਼ਾ ਨੂੰ ਹੁਣ ਭੁਗਤਣ ਜਾ ਰਹੇ ਨੇ ਔਰ ਕਿਵੇਂ ਉਹਨਾਂ ਦੇ ਉੱਤੇ ਵੱਡੇ ਇਲਜ਼ਾਮ ਲੱਗ ਚੁੱਕੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਚੱਡੇ ਪੜਵਾ ਦਿੱਤੇ ਸੀ ਪੰਜ ਪਿਆਰਿਆਂ ਦੇ। ਇਹ ਛੋਟੀ ਮੋਟੀ ਗੱਲ ਨਹੀਂ ਪੰਜਾਬ ਵਾਲਿਓ, ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਕਰਨ ਜਾ ਰਿਹਾ ਮੈਂ ਇੱਕ ਵੀਡੀਓ ਦੇ ਜ਼ਰੀਏ। ਇੱਕ ਜਿਹੜਾ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਬੰਦਾ ਉਹ ਸਾਹਮਣੇ ਆ ਕੇ ਦੱਸ ਰਿਹਾ, ਕਹਿੰਦਾ ਵੀ ਸਾਡੇ ਚੱਡੇ ਕਿਵੇਂ ਪੜਵਾਏ ਸੀ ਤੇ ਅੱਜ ਉਹੀ ਸੁਖਬੀਰ ਸਿੰਘ ਬਾਦਲ ਐਵੇਂ ਨਹੀਂ ਸਜ਼ਾ ਭੁਗਤ ਰਹੇ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ Bikram Singh Majithia ਦੀ ਅਪਡੇਟ ਸਾਂਝੀ ਕਰੂੰਗਾ, ਜਿਹਨੇ ਕਿ ਪੂਰੇ ਪਰਿਵਾਰ ਦੀ ਭਾਜੜ ਪਾ ਕੇ ਰੱਖ ਦਿੱਤੀ ਹੈ। ਸੁਣੋ।
ਇਹ ਕਹਿਣ ਵੀ ਅਸੀਂ ਦੁਬਾਰਾ ਫੇਰ ਮੋਡੀਫਾਈ ਕਰਾ ਕੇ ਉਹਨਾਂ ਦੀ ਤਿਆਰੀ ਕਰਕੇ ਫੇਰ ਸੁਖਬੀਰ ਨੂੰ ਬਹਾ ਦਈਏ, ਨਹੀਂ ਹੋਣਾ, ਕਿਉਂਕਿ ਸੁਖਬੀਰ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਮੱਥਾ ਲਾਇਆ, ਉਹਨੂੰ ਬੰਦਾ ਨਹੀਂ ਉਠਾ ਸਕਦਾ।
ਲੇਕਿਨ ਜਿਸ ਤਰ੍ਹਾਂ ਤੁਹਾਡੇ ਦੋਨਾਂ ਦੇ ਉੱਤੇ, ਤੁਹਾਡੇ ਦੋਵੇਂ ਬ੍ਰਦਰਸ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਉਹ ਤਸ਼ੱਦਦ ਕਿਸ ਤਰ੍ਹਾਂ ਝੱਲਿਆ ਗਿਆ ਤੁਹਾਡੇ ਪਰਿਵਾਰ ਵੱਲੋਂ? ਹੁਣ ਵੀ ਜਦੋਂ ਉਹ ਗੱਲ ਚੇਤੇ ਆਉਂਦੀ ਹੋਏਗੀ, ਤੁਹਾਡੇ ਦਿਮਾਗ 'ਚ ਕੋਈ ਨਾ ਕੋਈ ਤੇ ਗੱਲਾਂ ਚੱਲਦੀਆਂ ਹੋਣਗੀਆਂ ਕਿ ਕਦੇ ਨਾ ਕਦੇ ਇਨਸਾਫ ਮਿਲੇਗਾ। ਲੱਗਦਾ ਇਨਸਾਫ ਮਿਲੇਗਾ?
ਇਨਸਾਫ ਸਾਨੂੰ ਆਪਦੇ ਇਨਸਾਫ ਦੀ ਬਾਹਲੀ ਕੋਈ ਹੈ ਨਹੀਂ ਗੀ ਲੋੜ, ਕਿਉਂਕਿ ਕੋਈ ਗੱਲ ਨਹੀਂ ਜੀ, ਗੁਰੂ ਸਾਹਿਬ ਦੇ ਸਤਿਕਾਰ ਵਜੋਂ ਜੇ ਅਸੀਂ ਗਿਆਰਾਂ ਦਿਨ ਸੀ ਸਟਾਫ ਰਹੇ ਆ, ਚੱਡੇ ਪੜਾਏ ਆ, ਕਰੰਟ ਤੱਕ ਲਵਾਏ ਆ, ਪੁੱਠੇ ਤੱਕ ਲਮਕਾਇਆ ਗਿਆ ਸਾਨੂੰ, ਉਹ ਅਸੀਂ ਝੱਲਿਆ, ਕੋਈ ਦਿੱਕਤ ਨਹੀਂ। ਕਿਉਂਕਿ ਉਹਦੇ ਵਿੱਚ ਝੱਲਣ ਦਾ ਕਾਰਨ ਇਹ ਸੀ ਜੇ ਅਸੀਂ ਮੰਨ ਲਓ ਅਸੀਂ ਡੋਲ ਜਾਂਦੇ ਤੇ ਅੱਜ Sukhbir Badal ਨੇ ਮੰਨਣਾ ਸੀ? ਜੇ Sukhbir Badal ਉਹਦੇ ਸਾਨੂੰ ਮਨਾ ਲੈਂਦਾ ਵੀ ਯਾਰ ਜਿੰਨਾ ਨੇ ਸਾਨੂੰ ਲਾਲਚ ਵੀ ਪੈਸਿਆਂ ਦਾ ਦਿੱਤਾ, ਡਰਾਇਆ, ਧਮਕਾਇਆ, ਮਾਰਨ ਤੱਕ ਕਿਹਾ ਵੀ ਤੈਨੂੰ ਮਾਰ ਕੇ ਫਰੀਦਕੋਟ ਦੀਆਂ ਨਹਿਰਾਂ 'ਚ ਸੁੱਟ ਦੇਣਾ, ਇੱਥੋਂ ਤੱਕ ਸਾਡੇ ਲਈ ਸ਼ਬਦ ਵਰਤੇ ਗਏ, ਕੁੱਟਿਆ ਵੀ, ਕਰੰਟ ਵੀ ਲਾਇਆ। ਮੇਰਾ ਭਰਾ ਅੱਜ ਵੀ ਮਤਲਬ ਕਿ ਏਸੀ 'ਚ ਨਹੀਂ ਪੈ ਸਕਦਾ, ਇੰਨਾ ਉਹਦੇ ਤੇ ਤਸ਼ੱਦਦ ਹੋਇਆ ਵਾ। ਜਾਂ ਉਹ ਮਤਲਬ ਠੰਡ 'ਚ ਜਦੋਂ ਆਉਂਦਾ ਉਹਨੂੰ ਇਹ ਚੀਜ਼ਾਂ ਮਹਿਸੂਸ ਹੁੰਦੀਆਂ। ਚਲੋ ਇਹ ਛੋਟੀਆਂ ਗੱਲਾਂ। ਤੇ ਜੇ ਉਦੋਂ ਸਾਨੂੰ ਮਨਾ ਲੈਂਦਾ Sukhbir Badal, ਤੇ ਅੱਜ Sukhbir Badal ਨੇ ਮੰਨਣਾ ਸੀ ਗੱਲ ਤਾਂ ਸਭ ਤੇ ਆ ਕੇ ਵੀ ਹਾਂ ਅਸੀਂ ਬੇਅਦਬੀ ਕਰਾਈ ਹੈ ਜਾਂ ਅਸੀਂ ਉਹਨਾਂ ਨੂੰ ਸਾਂਭਿਆ ਜਾਂ ਅਸੀਂ ਦੋਸ਼ੀ ਨਹੀਂ ਫੜੇ, ਮੰਨਣਾ ਹੀ ਸੀ ਇਹ ਗੱਲ।
ਤਾਂ ਸੁਣ ਲਿਆ ਪੰਜਾਬ ਵਾਲੇ, ਉਸ ਤੋਂ ਪਹਿਲਾਂ ਕਿ ਮੈਂ ਬਿਕਰਮ ਮਜੀਠੀਆ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂ, ਪਰ ਮੈਂ ਇੱਥੇ ਸਾਡੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ, ਜਿਹੜਾ ਬੰਦਾ ਪੰਜ ਪਿਆਰਿਆਂ ਦੇ ਚੱਡੇ ਪੜਵਾ ਸਕਦਾ ਹੈ, ਕਰੰਟ ਲਵਾ ਸਕਦਾ ਹੈ ਤੇ ਉਹਨਾਂ ਨੂੰ ਧਮਕੀਆਂ ਦਵਾ ਸਕਦਾ, ਉਦੋਂ ਉਹਨਾਂ ਦਾ ਰਾਜ ਸੀ ਜਦੋਂ ਦੀ ਇਹ ਗੱਲ ਬੀਤੀ ਹੈ। ਤਾਂ ਫੇਰ ਪੰਜਾਬ ਦੇ ਅੰਦਰ ਜੇਕਰ ਹੁਣ ਇਹਨਾਂ ਦਾ ਰਾਜ ਆਉਂਦਾ, ਜਿਵੇਂ ਹੁਣ ਤਣੇ ਤਣਾਉਂਦੇ ਫਿਰਦੇ ਨੇ ਕਿ ਸਾਡੀ ਸਰਕਾਰ ਆ ਜਾਵੇ, ਪਰ ਪੰਜਾਬ ਦੇ ਲੋਕਾਂ ਨੂੰ ਹੁਣ ਦੇਖ ਲੈਣਾ ਚਾਹੀਦਾ ਵੀ ਜਿਹੜੇ ਲੋਕ ਮੁੱਖ ਮੰਤਰੀ ਤੱਕ ਨੂੰ ਨਹੀਂ ਬਖਸ਼ਦੇ, ਸਿੱਧੀ ਧਮਕੀ ਦੇ ਦਿੰਦੇ ਨੇ, ਉਹ ਪਰਿਵਾਰ ਤੁਹਾਡੇ ਪੰਜਾਬ ਦੇ ਸਾਡੇ ਆਪਣੇ ਆਪ ਦੇ ਲੋਕਾਂ ਦੇ ਨਾਲ ਕੀ ਕਰ ਸਕਦਾ, ਇਹਦਾ ਅੰਦਾਜ਼ਾ ਤੁਸੀਂ ਇਹਨਾਂ ਗੱਲਾਂ ਤੋਂ ਲਾ ਸਕਦੇ ਹੋ। ਤਾਂ ਹੁਣ Bikram Singh Majithia ਤੇ ਆ ਜਾਓ। ਉਹਨਾਂ ਦੇ ਵਕੀਲ ਦਾ ਕੱਲ ਪਰਸੋਂ ਦਾ ਇੱਕ ਬਿਆਨ ਸੀ, ਜਿਹੜੀ ਕਿ ਉਹਨਾਂ ਦੀ ਪੇਸ਼ੀ ਹੁੰਦੀ ਹੈ, ਉਦੋਂ ਉਹਨਾਂ ਨੇ ਇੱਕ ਬਿਆਨ ਦਿੱਤਾ ਸੋਸ਼ਲ ਮੀਡੀਆ ਦੇ ਵਿੱਚ, ਕਹਿੰਦੇ ਜੀ Bikram Singh Majithia ਦੀ ਬੈਰਕ ਦੇ ਵਿੱਚ ਦੋ ਕੈਦੀ ਬੰਦ ਨੇ ਤੇ ਉਹ ਜਿਹੜੇ ਕੈਦੀ ਨੇ ਉਹ ਕੋਈ ਆਮ ਖਾਸ ਕੈਦੀ ਨਹੀਂ ਹੈਗੇ, ਉਹ ਕੈਦੀ ਨੇ ਜਿਨ੍ਹਾਂ ਨੂੰ ਮੌਤ ਦਾ ਭੈ ਉਹਨਾਂ ਦੇ ਦਿਲ ਦੇ ਵਿੱਚੋਂ ਖਤਮ ਹੈ, ਯਾਨੀ ਮੌਤ ਦੀ ਸਜ਼ਾ ਦਾ ਫਰਮਾਨ ਪਹਿਲਾਂ ਹੀ ਸੁਣਾਇਆ ਹੋਇਆ ਜੱਜ ਸਾਹਿਬ ਨੇ। ਔਰ ਹੁਣ Bikram Singh Majithia ਨੂੰ ਲੈ ਕੇ ਖਬਰ ਜਿਹੜੀ ਡਰਾ ਦੇਣ ਵਾਲੀ ਉਹਨਾਂ ਦੇ ਲੋਕਾਂ ਲਈ ਹੈ, ਕਿਸੇ ਵੇਲੇ ਵੀ Bikram Singh Majithia ਦਾ ਗਲ ਘੋਟ ਸਕਦੇ ਨੇ ਜਾਂ ਉਹਨੂੰ ਕੁੱਟਮਾਰ ਕਰ ਸਕਦੇ ਨੇ। ਇਹ ਉਹਨਾਂ ਦੇ ਵਕੀਲ ਦਾ ਦਾਅਵਾ ਸੀ। ਕਹਿੰਦਾ ਉਸ ਬੰਦੇ ਨੂੰ ਉਹਨਾਂ ਕੈਦੀਆਂ ਦੇ ਕੋਲ ਮੌਤ ਦਾ ਖਤਰਾ ਵੀ ਹੈ। ਇਹ ਗੱਲ ਦਾ ਅੰਦਾਜ਼ਾ ਤਾਂ ਪੂਰਾ ਪੰਜਾਬ ਹੀ ਜਾਣਦਾ ਕਿ ਜਿਹੜੇ ਬੰਦੇ ਨੂੰ ਬੰਦ ਕੀਤਾ ਹੋਵੇ ਉਹਨਾਂ ਕੈਦੀਆਂ ਕੋਲ, ਜਿਹੜੇ ਖੁੰਖਾਰ ਕੈਦੀ ਦੋਵੇਂ ਵਕੀਲ ਮੰਨ ਰਹੇ ਨੇ, ਤਾਂ Bikram Singh Majithia Dibrugarh ਦੀ ਜੇਲ੍ਹ ਦੇ ਵਿੱਚ ਜਾ ਸਕਦਾ ਹੈ। ਸਭ ਤੋਂ ਵੱਡੀ ਖਬਰ ਹੈ, ਕਿਉਂਕਿ ਪੰਜਾਬ ਦੀ ਸਰਕਾਰ ਡਿਬਰੂਗੜ੍ਹ ਭੇਜਣ ਦੀਆਂ ਤਿਆਰੀਆਂ ਕਰ ਰਹੀ ਹੈ, ਕਿਉਂਕਿ ਬਾਰ-ਬਾਰ ਉਹਨਾਂ ਦੇ ਵਕੀਲ ਵੀ ਜੇਲ੍ਹ ਦੇ ਵਿੱਚ ਜਾ ਕੇ ਕਹਿੰਦੇ ਸਾਨੂੰ ਤਾਂ ਮਿਲਣ ਨਹੀਂ ਦਿੱਤਾ ਜਾ ਰਿਹਾ। ਪਰ ਪੰਜਾਬ ਦੇ ਉਹ ਸਰਕਾਰੀ ਵਕੀਲ ਜਿਹੜੇ ਸਰਕਾਰ ਪੱਖੋਂ ਖੜੇ ਕੀਤੇ ਨੇ, ਉਹਨਾਂ ਨੇ ਸਾਰਿਆਂ ਦੀ ਪੋਲ ਖੋਲੀ। ਕਹਿੰਦੇ ਭਾਈ ਮਾਨਯੋਗ ਹਾਈ ਕੋਰਟ ਨੇ ਪੰਦਰਾਂ ਮਿੰਟਾਂ ਦਾ ਟਾਈਮ ਦਿੱਤਾ ਸੀ, ਉਹਨਾਂ ਦੀ ਪਤਨੀ ਵੀ ਮਿਲੀ ਹੈ Bikram Singh Majithia ਦੀ ਉਹਨਾਂ ਨੂੰ, ਤੇ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਵੀ ਮਿਲ ਕੇ ਆਏ ਸੀ। ਸੋ ਸਾਰਾ ਝੂਠ ਦਾ ਪੁਲੰਦਾ ਬਣਾ ਕੇ ਬਾਦਲ ਪਰਿਵਾਰ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗਿਆ। ਹੁਣ ਇਹ ਕੱਲ ਦੇ ਜਿਹੜਾ ਕਿ ਪੰਜਾਬ ਦੇ ਵਿੱਚ ਉਹਨਾਂ ਨੇ ਰੌਲਾ ਪਾ ਰੱਖਿਆ, ਦੋ ਚਾਰ ਬੰਦੇ ਇਕੱਠੇ ਕਰਕੇ ਕਹਿੰਦੇ ਜੀ ਅਸੀਂ ਪੰਜਾਬ ਦੇ ਅੰਦਰ ਵਾਪਸੀ ਕਰਨੀ ਹੈ, ਸਾਡੀ ਸਰਕਾਰ ਬਣਨ ਜਾ ਰਹੀ ਹੈ, ਯਾਨੀ ਇੱਕ ਹਵਾ ਬਣਾਈ ਜਾ ਰਹੀ ਹੈ। ਪਰ ਪੰਜਾਬ ਦਾ ਮੁੱਖ ਮੰਤਰੀ ਬਿਲਕੁਲ ਸਟੀਕ ਜਿਹੜੇ ਕਿ ਫੈਸਲੇ ਲੈ ਰਿਹਾ, ਤਾਂ ਹੁਣ Sukhbir Badal ਨੂੰ ਚੱਡੇ ਪਾੜਨ ਦੇ ਆਰੋਪ ਦੇ ਵਿੱਚ ਵੀ ਗ੍ਰਿਫਤਾਰ ਕਰ ਸਕਦੀ ਹੈ ਪੰਜਾਬ ਦੀ ਸਰਕਾਰ, ਕਿਉਂਕਿ ਇਹ ਮੁੱਦਾ ਬੜਾ ਭਖ ਚੁੱਕਿਆ ਦੁਬਾਰਾ ਤੋਂ। ਚਾਹੇ ਗੱਲ ਪੁਰਾਣੀ ਹੈ, ਪਰ Sukhbir Badal ਨੂੰ ਅੰਦਰ ਫਸਾਉਣ ਦੇ ਲਈ ਬੇਅਦਬੀ ਦੇ ਮਾਮਲੇ ਔਰ ਦੂਜੇ ਪਾਸੇ ਇਹਨਾਂ ਦੇ ਚੱਡੇ ਪੜਵਾਏ ਜਿਹੜੇ ਪੰਜ ਪਿਆਰਿਆਂ ਦੇ, ਉਹਨਾਂ ਦਾ ਦੋਸ਼ ਤਾਂ ਇਹਨਾਂ ਨੂੰ ਭੋਗਣਾ ਪੈਣਾ ਹੀ ਹੈ, ਕਿਉਂਕਿ ਜਿਹੜੇ ਦੋਸ਼ ਲੱਗੇ ਨੇ, ਚਾਹੇ ਇਹਨਾਂ ਨੂੰ ਸਾਡਾ ਪੰਜਾਬ ਜਾਂ ਫਿਰ ਸਰਕਾਰ ਮਾਫ ਕਰ ਦੇ, ਪਰ ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਅਦਾਲਤ ਹੈ ਉਹ ਇਹਨਾਂ ਨੂੰ ਮਾਫ ਨਹੀਂ ਕਰਦੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਜਿਹੜੇ ਕਿ ਜੇਲ੍ਹ ਦੇ ਵਿੱਚ ਨੇ ਔਰ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਰੱਖਿਆ ਗਿਆ, ਔਰ ਉਹਨਾਂ ਦੇ ਵਕੀਲ ਦਾ ਇਹ ਕਹਿਣਾ ਹੈ ਕਿ ਉੱਥੇ ਸਭ ਤੋਂ ਜ਼ਿਆਦਾ ਤੇ ਵੱਡੇ ਜਿਹੜੇ ਗੈਂਗਸਟਰ ਹੈ ਉਹ ਹੈਗੇ ਆ, ਔਰ Bikram Singh Majithia ਦੇ ਬੈਰੰਗ 'ਚ ਜਿਹੜੇ ਦੋ ਮੁਜਰਮ ਹੈ ਉਹ ਸਜ਼ਾ ਯਾਫਤਾ ਹੈਗੇ ਆ। ਇੱਕ ਨੇ ਤੇ ਤਿੰਨ ਕਤਲ ਕੀਤੇ ਆ ਤੇ ਦੂਸਰੇ ਤੋਂ ਜਿਹੜੀ ਧਾਰਾ ਲੱਗੀ ਹੈ ਉਸ ਦੇ ਮੁਤਾਬਕ ਉਹਨੂੰ ਫਾਂਸੀ ਦਿੱਤੀ ਜਾਣੀ ਹੈਗੀ ਹੈ। ਉਹਨਾਂ ਦੋਨਾਂ ਕੋਲੋਂ Bikram Singh Majithia ਦੀ ਜਾਨ ਨੂੰ ਖਤਰਾ ਹੈਗਾ ਵੈ, ਕਿਉਂਕਿ ਉਹ ਦੋਨੋਂ ਕ੍ਰਿਮੀਨਲ ਹੈਗੇ ਆ।
ਇੱਕ ਕਤਲ ਦਾ ਔਰ ਦੂਸਰਾ ਫਾਂਸੀ ਦਾ। ਇਸ ਲਈ ਜਲਦ ਤੋਂ ਜਲਦ ਉਹਨਾਂ ਨੂੰ ਤਹੱਫ਼ੁਜ਼ ਫਰਾਹਮ ਕੀਤਾ ਜਾਵੇ, ਉਹਨਾਂ ਨੂੰ ਉਸ ਬੈਰਕ 'ਚੋਂ ਜਾਂ ਤੇ ਕੱਢਿਆ ਜਾਵੇ ਜਾਂ ਜਿਹੜੇ ਉਹ ਦੂਸਰੇ ਕੈਦੀ ਉਹਨਾਂ ਨੂੰ ਦੂਸਰੇ ਬੈਰਕ 'ਚ ਸ਼ਿਫਟ ਕੀਤਾ ਜਾਵੇ। ਦੂਸਰੀ ਹੈਗੀ ਆ ਸੁਖਬੀਰ ਸਿੰਘ ਬਾਦਲ ਨਾਲ ਜੁੜੀ ਖਬਰ। ਸੁਖਬੀਰ ਸਿੰਘ ਬਾਦਲ ਜਿਹੜੇ ਦੇ ਬਾਰੇ, ਬਲਕਿ ਜਿਨ੍ਹਾਂ ਦੇ ਖਿਲਾਫ ਬਹੁਤ ਦੇਰ ਤੋਂ ਇੱਕ ਕੇਸ ਚੱਲਣ ਡਿਆ ਸੀਗਾ ਪੰਜ ਪਿਆਰਿਆਂ ਦੇ ਉੱਤੇ ਤਸ਼ੱਦਦ ਦਾ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਸਾਹਮਣੇ ਆਇਆ ਔਰ ਆ ਕੇ ਉਹਨੇ ਆਪਣੇ ਬਿਆਨ ਜਿਹੜੇ ਆ ਉਹ ਰਿਕਾਰਡ ਕਰਾਏ ਆ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਤਰ੍ਹਾਂ ਤਰ੍ਹਾਂ ਉਹਨਾਂ ਨਾਲ ਜ਼ੁਲਮ ਕੀਤਾ, ਕਰੰਟ ਲਾਏ ਗਏ, ਉਹਨਾਂ ਦੇ ਚੱਡੇ ਪਾੜੇ ਗਏ, ਉਹਨਾਂ ਨੂੰ ਪੈਸਿਆਂ ਦੀ ਆਫਰ ਵੀ ਕੀਤੀ, ਜਾਨ ਤੋਂ ਮਾਰਨੇ ਦੀ ਧਮਕੀ ਵੀ ਦਿੱਤੀ ਗਈ, ਲੇਕਿਨ ਉਹ ਪਿੱਛੇ ਨਾ ਹਟੇ। ਅਗਰ ਉਹ ਹਟ ਜਾਂਦੇ, ਡਰ ਜਾਂਦੇ ਤੇ ਅੱਜ ਕਿਸ ਤਰ੍ਹਾਂ ਉਹਨਾਂ ਦੇ ਖਿਲਾਫ ਖੜ੍ਹੇ ਹੁੰਦੇ। ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਇਹ ਨਜ਼ਰ ਆ ਰਿਹਾ ਕਿ Bikram Singh Majithia ਦੇ ਨਾਲ ਹੁਣ ਸੁਖਬੀਰ ਸਿੰਘ ਬਾਦਲ ਵੀ ਜਿਹੜੇ ਆ ਬੁਰੇ ਫਸ ਗਏ ਨੇ ਔਰ ਸਿਰਫ ਸੁਖਬੀਰ ਸਿੰਘ ਬਾਦਲ ਨਹੀਂ ਬਲਕਿ ਪੂਰਾ ਬਾਦਲ ਪਰਿਵਾਰ ਫਸਦਾ ਨਜ਼ਰ ਆਉਣ ਡਿਆ ਹੈਗਾ ਵਾ। ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।